ਸਿਆਣੇ ਕਹਿੰਦੇ ਆ, ਕਿਸੇ ਵੀ ਪਰਿਵਾਰ ਦੀ ਧੀ ਭਾਵੇਂ ਵਿਦੇਸ਼ ਵਿੱਚ ਰਹਿੰਦੀ ਹੋਵੇ ਜਾਂ ਦੇਸ਼ ਵਿੱਚ ਰਹਿੰਦੀ ਹੋਵੇ, ਉਹ ਸੁਬਹ ਸ਼ਾਮ ਆਪਣੇ ਮਾਂ-ਬਾਪ ਦਾ ਹਾਲ ਜਾਣਦੀ ਹੈ, ਫੋਨ ਲਾ ਕੇ ਦੁੱਖ ਦਰਦ ਸਮਝਦੀ ਹੈ। ਤੇ ਉੱਥੇ ਹੀ ਘਰ ਵਿੱਚ ਰਹਿੰਦਾ ਹੋਇਆ ਪੁੱਤ ਕਦੇ ਵੀ ਮਾਂ-ਬਾਪ ਦੇ ਕੋਲ ਬਹਿ ਕੇ ਉਹਨਾਂ ਦੇ ਨਾਲ ਦੁੱਖ ਸੁੱਖ ਸਾਂਝਾ ਨਹੀਂ ਕਰਦਾ, ਉਹਨਾਂ ਦੇ ਕੋਲ ਨਹੀਂ ਬੈਠਦਾ। ਹਰ ਇੱਕ ਜਾਤ, ਮਜ਼ਹਬ, ਧਰਮ ਦੇ ਮਰਦ ਜਾਂ ਔਰਤ, ਕੋਈ ਵੀ ਮਾਂ-ਬਾਪ ਹੈ, ਉਹ ਚਾਹੁੰਦੇ ਆ ਕਿ ਉਹਨਾਂ ਦੀ ਔਲਾਦ, ਉਹਨਾਂ ਦੇ ਬੱਚੇ ਉਹਨਾਂ ਦੇ ਕੋਲ ਬੈਠਣ, ਉਹਨਾਂ ਦੇ ਨਾਲ ਗੱਲ ਕਰਨ, ਉਹਨਾਂ ਦੇ ਨਾਲ ਹੱਸਣ। ਇਹਦੇ ਵਿੱਚ ਹੀ ਉਹਨਾਂ ਦੀ ਜ਼ਿੰਦਗੀ ਦਾ ਸਕੂਨ ਹੁੰਦਾ ਹੈ, ਉਹਨਾਂ ਦੀ ਜ਼ਿੰਦਗੀ ਦਾ ਸਰਮਾਇਆ ਹੁੰਦਾ ਹੈ। ਪਰ ਅਕਸਰ ਬੱਚੇ ਬੁਢੇਪੇ ਵਿੱਚ ਮਾਂ-ਬਾਪ ਤੋਂ ਦੂਰੀ ਬਣਾ ਲੈਂਦੇ ਆ, ਆਪਣੀ ਜ਼ਿੰਦਗੀ ਦੇ ਵਿੱਚ ਮਸਤ ਹੋ ਜਾਂਦੇ ਆ। ਗੱਲ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।